ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਭ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਇੱਕ ਨਵੀਂ ਕਹਾਣੀ ਸ਼ੁਰੂ ਕਰਨ ਲੱਗੇ ਹਾਂ, ਜਿਸ ਦਾ ਨਾਮ ਹੈ ਜੀ ਕੁੜੱਤਣ, ਔਰ ਇਹ ਘੜੇ ਵਿੱਚ ਦੱਬੀ ਇੱਜ਼ਤ ਕਿਤਾਬ ਵਿੱਚੋਂ ਲਈ ਗਈ ਹੈ। ਇਸ ਵਿੱਚ ਇੱਕ ਪਤੀ ਔਰ ਪਤਨੀ ਦੀ ਸੋਚ ਨੂੰ ਦਰਸਾਇਆ ਗਿਆ ਹੈ ਕਿ ਪਤੀ ਆਪਣੀ ਪਤਨੀ ਲਈ ਔਰ ਪਤਨੀ ਆਪਣੇ ਪਤੀ ਲਈ ਕਿਸ ਤਰ੍ਹਾਂ ਸੋਚਦੇ ਹਨ। ਕਰਮਾ ਹੁੰਦਾ ਹੈ। ਚਲੋ ਆਓ, ਹੁਣ ਆਪਾਂ ਇਸ ਕਹਾਣੀ ਨੂੰ ਪੜ੍ਹਨਾ ਸ਼ੁਰੂ ਕਰਦੇ ਹਾਂ। ਸੀਰਤ ਸਾਰਾ ਦਿਨ ਅੱਖਾਂ ਭਰ ਕੇ ਤੁਰੀ ਫਿਰਦੀ ਕੰਮ ਕਰਦੀ ਰਹੀ ਔਰ ਮਨ ਹੀ ਮਨ ਸੋਚ ਰਹੀ ਸੀ ਕਿ ਲੈ, ਕਿਸੇ ਨੂੰ ਮੇਰਾ ਜਨਮ ਦਿਨ ਵੀ ਯਾਦ ਨਹੀਂ। ਚੰਦਰੀਆਂ ਸਰਪ੍ਰਾਈਜ਼ ਵੀਡੀਓਜ਼ ਵੀ ਉਸਦੇ ਇੰਸਟਾਗ੍ਰਾਮ ਤੇ ਬਾਰ-ਬਾਰ ਮੂਹਰੇ ਆ ਜਾਂਦੀਆਂ ਤੇ ਉਹ ਇੱਕੋ ਸਾਹੇ ਵੀਡੀਓ ਸਕਰੋਲ ਕਰ ਅਗਾਂਹ ਲੰਘਾ ਦਿੰਦੀ। ਬਾਹਰੋਂ ਸੀਰਤ ਦੀ ਭੈਣ ਦਾ ਫੋਨ ਆਇਆ ਤੇ ਉਸਨੇ ਸੀਰਤ ਨੂੰ ਪੁੱਛਿਆ ਕਿ ਕੀ ਗਿਫਟ ਲਿਆ ਕੇ ਦਿੱਤਾ ਭਾਜੀ ਨੇ ਤੈਨੂੰ ਜਨਮ ਦਿਨ ਤੇ? ਸੀਰਤ ਮਨ ਹੀ ਮਨ ਸੋਚ ਰਹੀ ਸੀ ਕਿ ਕੀ ਆਖਾਂ ਮੈਂ ਇਸ ਨੂੰ। ਹਾਰ ਕੇ ਥੋੜ੍ਹੇ ਕੁ ਦਿਨ ਪਹਿਲਾਂ ਲਿਆਂਦੇ ਸੂਟ ਦੀ ਫੋਟੋ ਉਸਨੇ ਆਪਣੀ ਭੈਣ ਨੂੰ ਭੇਜ ਦਿੱਤੀ ਔਰ ਕਿਹਾ ਕਿ ਇਹ ਸੂਟ ਲਿਆ ਕੇ ਦਿੱਤਾ ਤੇਰੇ ਭਾਜੀ ਨੇ ਮੈਨੂੰ ਸੱਤ ਹਜ਼ਾਰ ਦਾ। ਸ਼ਾਮ ਹੋਈ ਤਾਂ ਸੀਰਤ ਆਪਣੇ ਕਮਰੇ ਵਿੱਚ ਗਈ ਔਰ ਬਾਰੀ ਦੀ ਚਾਬੀ ਇੱਧਰ ਉੱਧਰ ਲੱਭ ਰਹੀ ਸੀ ਕਿ ਸਿਰਹਾਣੇ ਥੱਲੇ ਜਦ ਉਸਨੇ ਹੱਥ ਮਾਰਿਆ ਤਾਂ ਉਸਦੇ ਹੱਥ ਇੱਕ ਹਰੇ ਰੰਗ ਦੀ ਡਾਇਰੀ ਲੱਗੀ ਔਰ ਉਹ ਡਾਇਰੀ ਜੋ ਉਸਦੇ ਪਤੀ ਕਰਮੇ ਦੀ ਸੀ। ਪਹਿਲੇ ਪੰਨੇ ਤੇ ਲਿਖਿਆ ਸੀ ਕਿ ਤੂੰ ਪੁੱਛਦੀ ਸੀ ਨਾ ਕਿ ਮੇਰੀ ਚੁੱਪੀ ਦਾ ਕਾਰਨ, ਅੱਜ ਪੜ੍ਹ ਲਵੀਂ, ਫਿਰ ਤੇਰੇ ਸਾਰੇ ਸਵਾਲ ਮੁੱਕ ਜਾਣਗੇ। ਇਹ ਗੱਲ ਕਰਮੇ ਨੇ ਆਪਣੀ ਪਤਨੀ ਸੀਰਤ ਨੂੰ ਕਹੀ। ਸੀਰਤ ਹੌਲੀ-ਹੌਲੀ ਕਿਤਾਬ ਨੂੰ ਪੜ੍ਹਨਾ ਸ਼ੁਰੂ ਕਰਦੀ ਹੈ। ਉਸ ਵਿੱਚ ਲਿਖਿਆ ਸੀ, ਤੇਰੇ ਜਨਮ ਦਿਨ ਦਾ ਚਾਅ ਤਾਂ ਕਰਨਾ ਸੀ ਜੇ ਇਸ ਮਹੀਨੇ ਮੇਰਾ ਪਿਓ ਨਾ ਮੁੱਕਿਆ ਹੁੰਦਾ। ਮੈਨੂੰ ਇਹ ਮਹੀਨਾ ਵੱਢ-ਵੱਢ ਖਾਂਦਾ ਏ ਤੇ ਮੈਂ ਇਸ ਮਹੀਨੇ ਦੇ ਆਉਣ ਤੋਂ ਡਰਦਾ ਹਾਂ। ਡਰ ਏ ਕਿਸੇ ਅਣਹੋਣੀ ਘਟਨਾ ਦਾ। ਮੈਂ ਰੋਜ਼ ਥੋੜ੍ਹਾ-ਥੋੜ੍ਹਾ ਮਰ ਰਿਹਾਂ ਪਿਓ ਤੋਂ ਬਿਨਾਂ। ਮੈਂ ਅੱਜ ਕਮਾਉਣਾ ਆਂ, ਪਰ ਮੇਰੀ ਕਮਾਈ ਨੂੰ ਸਲਾਹੁਣ ਵਾਲਾ ਮੇਰਾ ਪਿਓ ਨਹੀਂ ਰਿਹਾ। ਮੈਂ ਕਿਹਨੂੰ ਸਾਬਤ ਕਰਨਾ ਹੈ ਕਿ ਮੈਂ ਕਾਬਿਲ ਬਣ ਗਿਆ ਹਾਂ। ਮੈਂ ਵੀ ਚਾਹੁੰਦਾ ਸੀ ਕਿ ਮੇਰੇ ਪਿਓ ਦੀ ਜੁੱਤੀ ਮੈਂ ਚੋਰੀ ਦੇਣੇ ਪਾ ਕੇ ਕਿਸੇ ਵਿਆਹ ਤੇ ਚਲਾ ਜਾਵਾਂ, ਜਾਂ ਫਿਰ ਮੇਰੇ ਫਿਕਰ ਕਰਨ ਤੇ ਕੋਈ ਆਖੇ ਕਿ ਤੇਰਾ ਪਿਓ ਬੈਠਾ, ਤੈਨੂੰ ਕੀ ਲੋੜ ਏ ਫਿਕਰ ਕਰਨ ਦੀ। ਮੈਂ ਆਪਦੀਆਂ ਭੈਣਾਂ ਦਾ ਪਿਓ ਵਾਂਗ ਖਿਆਲ ਤਾਂ ਰੱਖ ਸਕਦਾ ਹਾਂ, ਪਰ ਜੋ ਅੱਗਾ ਤੱਗਾ ਲਾਣੇਦਾਰ ਨੇ ਸਾਂਭਣਾ ਸੀ, ਉਹ ਮੇਰੇ ਤੋਂ ਨਹੀਂ ਹੋ ਰਿਹਾ। ਸੀਰਤ ਜਿਵੇਂ ਹੀ ਆਪਣੇ ਪਤੀ ਕਰਮੇ ਦੀ ਡਾਇਰੀ ਪੜ੍ਹਦੀ ਜਾਂਦੀ ਹੈ, ਉਸ ਦੀਆਂ ਅੱਖਾਂ ਨਮ ਹੁੰਦੀਆਂ ਜਾਂਦੀਆਂ ਹਨ। ਸੀਰਤ ਡਾਇਰੀ ਦਾ ਹੁਣ ਅਗਲਾ ਪੰਨਾ ਪਲਟਦੀ ਹੈ ਤੇ ਉਸ ਉੱਤੇ ਕਰਮੇ ਨੇ ਲਿਖਿਆ ਸੀ ਕਿ ਮੇਰੀ ਮਾਂ ਰੋਜ਼ ਮੇਰੇ ਪਿਓ ਦੀ ਫੋਟੋ ਫੜ ਕੇ ਰੋਂਦੀ ਏ ਤਾਂ ਉਸ ਨੂੰ ਦੇਖ ਮੇਰਾ ਮਰਨ ਹੋ ਜਾਂਦਾ ਹੈ।
ਕਿ ਸਾਰੀ ਦੁਨੀਆ ਦੀਆਂ ਖੁਸ਼ੀਆਂ ਮੈਂ ਆਪਣੇ ਮਾਂ ਦੇ ਕਦਮਾਂ 'ਚ ਰੱਖ ਸਕਦਾ ਹਾਂ, ਪਰ ਉਸ ਦੇ ਹਮਸਾਏ, ਉਸ ਦੇ ਹਮਸਫਰ ਨੂੰ ਰੱਬ ਤੋਂ ਕਿਵੇਂ ਮੋੜ ਲਿਆਵਾਂ, ਜੋ ਹਮੇਸ਼ਾ ਹਮੇਸ਼ਾ ਲਈ ਰੱਬ ਕੋਲ ਜਾ ਚੁੱਕਿਆ ਹੈ। ਵੈਂਟੀਲੇਟਰ ਦਾ ਨਾਮ ਸੁਣ ਕੇ ਹੀ ਮੈਨੂੰ ਘਬਰਾਹਟ ਹੁੰਦੀ ਹੈ। ਬਾਪੂ ਤੜਫਦਾ ਦੇਖਿਆ ਸੀ ਮੈਂ ਉੱਥੇ। ਮੈਂ ਕਿੰਨੀਆਂ ਚੀਜ਼ਾਂ ਤੋਂ ਭੱਜ ਰਿਹਾ ਹਾਂ ਸੀਰਤ। ਤੈਨੂੰ ਯਾਦ ਹੈ ਜਦ ਆਪਣੇ ਸਾਲ ਕੁ ਪਹਿਲਾਂ ਆਪਣਾ ਪੁੱਤਰ ਜਾਪ ਹੋਇਆ ਸੀ ਤਾਂ ਤੇਰੇ ਬਾਰ-ਬਾਰ ਕਹਿਣ ਤੇ ਵੀ ਮੈਂ ਉਸਨੂੰ ਹਸਪੀਟਲ ਨਹੀਂ ਦੇਖਣ ਆਇਆ। ਤੂੰ ਕਿੰਨੇ ਗੁੱਸੇ ਹੋਈ ਸੀ ਕਿ ਮੈਂ ਕਿਹੋ ਜਿਹਾ ਬਾਪ ਹਾਂ ਜੋ ਆਪਣੇ ਪੁੱਤਰ ਨੂੰ ਦੇਖਣ ਵੀ ਨਹੀਂ ਆਇਆ। ਪਰ ਤੈਨੂੰ ਨਹੀਂ ਪਤਾ ਕਿ ਉਹ ਉਹੀ ਹਸਪੀਟਲ ਸੀ ਜਿੱਥੇ ਮੇਰੇ ਪਿਓ ਨੇ ਆਖਰੀ ਸਾਹ ਲਿਆ ਸੀ। ਮੈਂ ਉਸ ਹਸਪੀਟਲ ਦੇ ਮੂਹਰ ਦੀ ਵੀ ਨਹੀਂ ਲੰਘਦਾ ਕਿ ਕਿਤੇ ਜਾਣ ਲਈ ਵੀ ਵਲ ਪਾ ਕੇ ਹੋਰ ਰਸਤੇ ਗੱਡੀ ਪਾ ਲੈਂਦਾ ਹਾਂ। ਪਤਾ ਏ ਕਿ ਮੈਂ ਜ਼ਿੰਮੇਵਾਰੀਆਂ ਤੋਂ ਭੱਜ ਰਿਹਾ ਹਾਂ, ਪਰ ਕੀ ਕਰਾਂ, ਮੇਰਾ ਜੇਰਾ ਥੋੜ੍ਹਾ ਏ। ਤੇਰੇ ਨਾਲ ਰਹਿੰਦਿਆਂ ਮੈਨੂੰ ਦੋ ਸਾਲ ਹੋ ਗਏ, ਪਰ ਮੈਂ ਤੈਨੂੰ ਚਾਹੁੰਦੇ ਹੋਏ ਵੀ ਜਨਮਦਿਨ ਮੁਬਾਰਕ ਨਹੀਂ ਕਰ ਸਕਦਾ। ਸੀਰਤ ਆਪਣੇ ਅੱਥਰੂ ਪੂੰਝਦੀ ਹੋਈ ਕਿਤਾਬ ਨੂੰ ਅੱਗੇ ਪੜ੍ਹਨਾ ਸ਼ੁਰੂ ਕਰਦੀ ਹੈ, ਜਿਸ ਵਿੱਚ ਕਰਮੇ ਨੇ ਲਿਖਿਆ ਹੋਇਆ ਸੀ ਕਿ ਮੈਨੂੰ ਮਾਫ਼ ਕਰੀਂ ਸੀਰਤ, ਤੂੰ ਬਹੁਤ ਪਿਆਰੀ ਏਂ, ਮੈਂ ਤੇਰੇ ਨਾਲ ਹਮੇਸ਼ਾ ਹਾਂ ਔਰ ਹਮੇਸ਼ਾ ਨਾਲ ਹੀ ਰਹਾਂਗਾ। ਡਾਇਰੀ ਦੇ ਪੰਜ ਪੰਨੇ ਸੀਰਤ ਨੇ ਯਕਦਮ ਪੜ੍ਹ ਲਏ ਤੇ ਉਸ ਦੀਆਂ ਅੱਖਾਂ 'ਚੋਂ ਅੱਥਰੂ ਨਾ ਰੁਕੇ। ਜਨਮਦਿਨ ਨਾ ਮੁਬਾਰਕ ਕਰਨ ਦਾ ਸਾਰਾ ਗੁੱਸਾ ਲਹਿ ਗਿਆ ਸੀ ਸੀਰਤ ਦਾ। ਕਰਮਾ ਜਦੋਂ ਖੇਤ ਤੋਂ ਆਇਆ ਤਾਂ ਉਸ ਨੇ ਬਿਨਾਂ ਕੋਈ ਸਵਾਲ ਕੀਤੇ ਮੁਸਕਰਾ ਕੇ ਉਸ ਨੂੰ ਪਾਣੀ ਦਾ ਗਿਲਾਸ ਫੜਾ ਦਿੱਤਾ ਤੇ ਸੀਰਤ ਦੀ ਇਸੇ ਤਰ੍ਹਾਂ ਸਾਰੀ ਕੁੜੱਤਣ ਡਾਇਰੀ ਦੇ ਸ਼ਬਦਾਂ ਨੇ ਪੀ ਲਈ। ਸੋ ਇੱਥੇ ਹੀ ਕਹਾਣੀ ਦਾ ਅੰਤ ਹੁੰਦਾ ਹੈ ਜੀ। ਤੁਸੀਂ ਸਭ ਨੇ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਣੀ ਆ। ਚੈਨਲ ਨੂੰ ਸਬਸਕ੍ਰਾਈਬ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਆਰਾਮ ਨਾਲ ਪਹੁੰਚ ਜਾਣ। I hope ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਸੋ ਆਪਣੀ ਰਾਏ ਸਭ ਨੇ ਕਮੈਂਟ ਵਿੱਚ ਜ਼ਰੂਰ ਦੱਸਣੀ ਜੀ, ਔਰ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਚਲੋ ਜੀ, ਮਿਲਦੇ ਹਾਂ ਅਗਲੀ ਇੱਦਾਂ ਦੀ ਹੀ ਇੱਕ ਹੋਰ ਵਧੀਆ ਕਹਾਣੀ ਨਾਲ। ਉਦੋਂ ਤੱਕ ਆਪਣਾ ਖਿਆਲ ਰੱਖਣਾ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।